ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਚੱਲੇ ਦੋ ਮੇਲਿਆਂ ਜੀ।
ਮੇਲੇ ਚੱਲੇ?
ਹਾਂਜੀ।
ਕਿੱਥੇ ਕਿੱਥੇ?
ਦੋ।
ਦੋ ਮੇਲੇ ਅੱਜ?
ਹਾਂ।
ਅੱਜ ਮੱਸਿਆ ਵੀ ਹੈ ਨਾ? ਅੱਛਾ।
ਤੇ ਅੱਜ
ਕੀ? ਖਿਡੌਣੇ ਨਹੀਂ ਲੈਣਾ ਕੋਈ ਵੀ? ਨਹੀਂ, ਪਕੌੜੇ, ਜਲੇਬੀਆਂ, ਉਹ ਠੰਡਿਆਂ ਦੇ ਲੰਗਰ ਬਹੁਤ ਹੁੰਦੇ ਨਾ।
ਉੱਥੇ ਤੰਨੇ ਮੁੱਤੇ ਦੋ ਆਏ ਅੰਬ।
ਹਾਂ।
ਬਹੁਤ ਕੁਛ ਹੁੰਦਾ ਵਾ।
ਹੋਰ ਫੇਰ ਹੋਰ ਚੀਜ਼ੀ ਲੈਣ ਦੀ ਤਾਂ ਲੋੜ ਹੀ ਨਹੀਂ, ਤੇ ਉਹ ਠੰਡੇ ਵੀ ਮਿਲ ਜਾਣੇ। ਗੋਲ ਗੱਪੇ। ਹਾਂ। ਨਹੀਂ, ਨਹੀਂ, ਇਹ ਚੀਜ਼ਾਂ ਨਹੀਂ ਖਾਣੀਆਂ। ਹਾਂ।
ਅੱਜ ਜ਼ਿਆਦਾ ਟਾਈਮ ਹੋ ਜਾਣਾ ਲਾਈ ਸੀ। ਉਹਦਾ ਤੇਰੀ ਨਹੀਂ ਟਾਈਮ ਤੇ
ਮੇਲੇ ਤੇ ਗਈ ਨਹੀਂ, ਚੀਜ਼ਾਂ ਦਾ ਤੂੰ ਪਹਿਲਾਂ ਹੀ ਆ ਲੈ। ਭੁੱਖ ਤੇ, ਤੇ ਮੇਲੇ ਤੇ ਕੀ ਖਾਣਾ ਜਾ ਕੇ? ਹੈਂ? ਢਿੱਡ ਟੋਆ ਤੇਰਾ। ਹੁਣੀ ਫਰੂਟੀ ਪੀਣ ਲੱਗ ਪਈ, ਹੁਣੀ ਆ ਚਿਪਸ ਦੇ ਪੈਕਟ ਰੱਖੇ ਆ, ਉਹ ਵੀ 10-10 ਦੇ, 20 ਦੇ ਚਿਪਸ। ਤੇ ਮੇਲੇ ਤੇ ਜਾ ਕੇ ਕੀ ਦੇਖਣਾ ਫੇਰ? ਮੈਂ ਉੱਥੇ ਨਹੀਂ ਲੈ ਕੇ ਦੇਣਾ ਕੱਖ ਵੀ। ਕੀ ਲੈਊਂਗਾ? ਮੈਂ ਨਹੀਂ ਕੱਖ ਲੈ ਕੇ ਦੇਣਾ, ਦੇਖ ਲਈਂ। ਮੰਮੀ ਕਿਸ ਕੰਮ ਦੀ ਕੋਈ ਵੀ ਨਹੀਂ। ਸੁਖਰੀਤ। ਚੱਲ ਆ ਜਾ ਇੱਧਰ। ਚੱਲ ਆ ਜਾ। ਸੁਖਰੀਤ ਚਾਹ ਪਕੌੜੇ ਛਕਣ ਜਾ ਰਹੀ ਆ। ਇੱਧਰ ਨੂੰ। ਕਿੱਥੇ ਜਾਣਾ ਹੁਣ? ਪਕੌੜੇ ਛਕਣ, ਲੰਗਰ ਛਕਣਾ?
ਟਰਾਲੀਆਂ ਵੱਡੀਆਂ ਆ ਤਿੰਨੇ।
ਘੋੜੇ ਤੇ ਸਵਾਰ ਹੋ ਕੇ ਟਰਾਲੀ ਤੋਂ ਉਸ ਥਾਂ ਤੇ ਪਹੁੰਚੇ ਜਿੱਥੇ ਉਹ ਆਪਣਾ ਕੰਮ ਕਰ ਰਹੇ ਸੀ, ਉੱਥੇ ਜਾ ਕੇ ਅੰਮ੍ਰਿਤ ਜਲ ਛਕਿਆ ਤੇ ਗੁਰੂ ਪਿਆਰਿਓ, ਉਹਨਾਂ ਦੇ ਨਾਮ ਤੇ ਨਗਰ ਨੂੰ ਵਸਿਆ। ਮੇਰੇ ਸਤਿਗੁਰੂ ਨੂੰ ਜਿੱਥੇ ਕਿਸੇ ਨੇ ਯਾਦ ਕੀਤਾ, ਸਤਿਗੁਰੂ ਪਹੁੰਚੇ। ਅੱਜ ਵਾਅਦਾ ਹੋ ਗਿਆ ਕਿ ਮੇਰੇ ਅੰਤਮ ਸਮੇਂ ਤੁਸੀਂ ਆਪ ਪਹੁੰਚਣਾ।
ਜਿੱਦਾਂ ਮਹਾਂਪੁਰਖ ਨਾ, ਅਸੀਂ ਪਿੱਛੇ ਬਹਿੰਦੇ ਆ ਤੇ ਕਹਿੰਦੇ ਅੱਗੇ ਹੋ ਕੇ ਬਹੋ। ਸੰਗਤ ਵੀ ਕਹਿੰਦੀ ਕਿਉਂ ਸਾਨੂੰ ਅੱਗੇ ਕਰਦੇ ਆ, ਇਹਦੇ ਵਿੱਚ ਵੀ ਨਾਮ ਹੈ। ਬਾਬਾ ਜੀ ਪਾਤਸ਼ਾਹ ਦਾ ਘਰ ਹੁੰਦਾ, ਗੁਰੂ ਅਰਜਨ ਸਾਹਿਬ ਨੇ ਬਾਬੇ ਬੁੱਢੇ ਨੂੰ ਬਾਹੋਂ ਫੜ ਕੇ ਆਖਿਆ, ਅੱਗੇ ਆਓ। ਬੁੱਢਾ ਸਾਹਿਬ ਖੋਲੋ ਗ੍ਰੰਥ। ਬਾਬਾ ਬੁੱਢਾ ਸਾਹਿਬ ਕਹਿੰਦੇ, ਪਾਤਸ਼ਾਹ ਬਾਣੀ ਤੁਹਾਡੀ ਲਿਖਾਈ ਤੁਸੀਂ, ਚੜ੍ਹਾਈ ਤੁਸੀਂ, ਬੀੜ ਤੁਸੀਂ ਬੱਧੀ, ਮੈਨੂੰ ਚੌਰ ਸਾਹਿਬ ਦਿਓ। ਹਾਂ, ਪਹਿਲਾ ਸਭ ਤੋਂ ਚੌਰ ਸਾਹਿਬ ਜਿਹੜਾ ਗੁਰੂ ਅਰਜਨ ਸਾਹਿਬ ਨੇ ਕੀਤਾ ਹੈ। ਕਰਿਆ ਕਰੋ ਕਦੀ ਚੌਰ ਕਰਦੇ ਕਰਦੇ ਲੜ ਕੇ ਹੋ ਜਾਓ। ਮਹਾਰਾਜ ਸਾਹਿਬ ਕਹਿੰਦੇ, ਬਾਬਾ ਜੀ ਅਸੀਂ ਕੁਝ ਨਹੀਂ, ਤੁਸੀਂ ਪਹਿਲੇ ਜਾਮੇ 'ਚ ਬਚਨ ਕੀਤਾ ਸੀ, ਮੈਨੂੰ ਓਹਲੇ ਨਾ ਕਰਿਓ। ਹੁਣ ਅਸੀਂ ਆਪਣੇ ਹਿਰਦੇ ਨੂੰ ਗੁਰੂ ਗ੍ਰੰਥ ਸਾਹਿਬ 'ਚ ਟਿਕਾ ਚੱਲੇ ਆ। ਮਹਾਰਾਜ ਨੂੰ ਪਤਾ ਸੀ ਸ਼ਹੀਦੀ ਹੋ ਜਾਣੀ, ਪਹਿਲਾਂ ਹੀ ਪਤਾ। ਮਹਾਰਾਜ ਕਹਿੰਦੇ ਅਸੀਂ ਹੁਣ ਬਾਣੀ 'ਚ ਬਹਿਣ ਲੱਗੇ, ਬਾਣੀ ਗੁਰੂ ਵਿੱਚ ਬਾਣੀ ਗੁਰਬਾਣੀ ਕਹੈ ਤੇ ਤੁਸੀਂ ਬੈਠੋ ਇੱਥੇ। ਤੇ ਉਸੇ ਮਹਾਂਪੁਰਖ ਕੋਲੇ ਮਾਤਾ ਗੰਗਾ ਜੀ ਨੂੰ ਭੇਜਿਆ ਕਿ ਜਾਓ ਜਾ ਕੇ ਉਹਨਾਂ ਦੇ ਚਰਨ ਪਰਸੋ। ਕਈ ਲੋਕੀ ਕਹਿੰਦੇ ਐ ਲੋਕੀ ਮਹਾਂਪੁਰਖਾਂ ਨੂੰ ਮੱਥੇ ਕਾਹਤੋਂ ਟੇਕਦੇ ਆ, ਬਾਬਿਆਂ ਤੋਂ ਅਰਦਾਸ ਕਾਹਤੋਂ ਕਰਾਉਂਦੇ? ਇਸੇ ਕਰਕੇ ਪਾਤਸ਼ਾਹ ਨੇ ਖੇਡ ਰਚੀ ਤਿਆਰ ਕਿ ਗੁਰੂ ਅਰਜਨ ਸਾਹਿਬ ਸਪੁਰਦ ਹੋ ਗਏ। ਬੜਾ ਖਜ਼ਾਨਾ ਉਹਦਾ ਵੱਡਾ, ਪਰ ਉਹਨੇ ਆਪਣੇ ਸੇਵਾ ਸਿਮਰਨ ਕਰਨ ਵਾਲਿਆਂ ਨੂੰ ਵੀ ਮਾਣ ਦੇਣਾ ਸੀ। ਇਸ਼ਾਰਾ ਕਰਤਾ ਬੀੜ ਬਾਬਾ ਬੁੱਢਾ ਸਾਹਿਬ, ਜਾਓ ਉਧਰ। ਪਹਿਲੀ ਵਾਰੀ ਸਾਰੇ ਧਿਆਨ।
ਮੂੰਹ ਹੱਥ ਧੋਣਾ। ਚਾ ਧੋਲਾ। ਚਲੋ ਐ ਨੂੰ, ਐ ਨੂੰ ਹਣਾ। ਉਹ ਅੱਗੇ ਨੂੰ, ਉਧਰ ਨੂੰ। ਓਏ ਉਹਦੇ ਵਿੱਚ ਨਾ ਮਾਰ ਦੀਂ।
ਗਿਣੀ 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 ਗਿਣੀ। ਸਾਡੇ ਨਿਆਣੇ ਲੱਗੇ ਹੁਣ ਗੇੜੀ ਦੇਣ ਲੱਗ ਪਏ।